ਜੇ ਮੁੰਡਿਆ ਤੈਨੂੰ ਸਰਦੀ ਲੱਗਦੀ, ਡੱਬਾ ਖੇਸ ਮੰਗਾ ਲਾ ਵੇ। ਜੇ ਮੁੰਡਿਆ ਤੈਨੂੰ ਗਰਮੀ ਲੱਗਦੀ, ਜੇ ਮੁੰਡਿਆ ਤੈਨੂੰ ਗਰਮੀ ਲੱਗਦੀ, ਚੰਦਨ ਬਾਗ ਲਵਾ ਲਾ ਵੇ। ਚੰਦਨ ਬਾਗ ਵਿੱਚ ਰਹਿੰਦਾ ਤੋਤਾ, ਚੰਦਨ ਬਾਗ ਵਿੱਚ ਰਹਿੰਦਾ ਤੋਤਾ, ਹਰੀਆਂ ਨੌਂਦਰਾਂ ਵਾਲਾ ਵੇ। ਨਾ ਉਹ ਖਾਂਦਾ ਘਿਓ ਦੀ ਚੂਰੀ, ਨਾ ਉਹ ਖਾਂਦਾ ਘਿਓ ਦੀ ਚੂਰੀ, ਨਾ ਉਹ ਖਾਂਦਾ ਮੇਵਾ ਨਾਰ ਬਗਾਨੀ ਦੀ। ਮੂਰਖ ਕਰਦੇ ਸੇਵਾ ਨਾਰ ਬਗਾਨੀ ਦੀ, ਮੂਰਖ ਕਰਦੇ ਸੇਵਾ ਨਾਰ ਬਗਾਨੀ ਦੀ। ਮੂਰਖ ਕਰਦੇ ਸੇਵਾ ਨਾਰ ਬਗਾਨੀ ਦੀ, ਮੂਰਖ ਕਰਦੇ ਸੇਵਾ ਨਾਰ ਬਗਾਨੀ ਦੀ।